Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਖੜੇ ਹਾਂ ਸਮਾਣੇ, ਜਿੱਥੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਨੂੰ ਲੈ ਕੇ ਸ਼ਹਿਰ ਦੇ ਕੁਝ ਕੁ ਲੋਕਾਂ ਵੱਲੋਂ ਕਬਜ਼ਾ ਕੀਤਾ ਹੋਇਆ ਹੈ। ਉਸ ਜਗ੍ਹਾ ਤੇ ਪੰਥਕ ਜਥੇਬੰਦੀਆਂ ਵੱਲੋਂ ਨਿਸ਼ਾਨ ਸਾਹਿਬ ਲਾਇਆ ਗਿਆ ਸੀ, ਜਿਸ ਨੂੰ ਦੂਜੀ ਧਿਰ ਨੇ ਪੱਟ ਦਿੱਤਾ ਸੀ। ਇਸ ਦੇ ਸਬੰਧ ਵਿੱਚ ਅੱਜ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਦੇ ਸਿੰਘ ਅਤੇ ਹੋਰ ਸਮੂਹ ਸੰਗਤਾਂ ਇਕੱਤਰ ਹੋਈਆਂ ਨੇ, ਜਿਨ੍ਹਾਂ ਨੇ ਇੱਥੇ ਗੁਰਦੁਆਰਾ ਗੁਰਦੁਆਰਾ ਸਾਹਿਬ ਟਰੱਕ ਯੂਨੀਅਨ ਦੇ ਮੂਹਰੇ ਇੱਥੇ ਸੰਗਤਾਂ ਬੈਠ ਕੇ ਜਾਪ ਕਰ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਲੱਗਿਆ। ਜਥੇਬੰਦੀਆਂ ਨੇ ਉਸ ਜਗ੍ਹਾ ਤੇ ਜਾਣਾ ਸੀ ਜਿੱਥੇ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਹੈ, ਪਰ ਪੁਲਿਸ ਪ੍ਰਸ਼ਾਸਨ ਨੇ ਉੱਥੇ ਨਹੀਂ ਜਾਣ ਦਿੱਤਾ, ਤਾਂ ਜ- ਸੰਗਤਾਂ ਇੱਥੇ ਬੈਠ ਕੇ ਜਾਪ ਕਰ ਰਹੀਆਂ ਨੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਸ ਤੋਂ ਅੱਗੇ ਉਹ ਜਗ੍ਹਾ ਹੈ ਜਿਸ ਜਗ੍ਹਾ ਦਾ ਰੌਲਾ ਹੈ। ਇਸ ਸੜਕ ਦੇ ਉੱਤੇ ਥੋੜੀ ਦੂਰੀ ਤੇ ਜਗ੍ਹਾ ਹੈ ਉਹ, ਤੇ ਪੁਲਿਸ ਨੇ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਹੋ ਸਕੇ। ਬੈਰੀਗੇਟ ਲਾ ਕੇ ਫੋਰਸ ਲਾਈ ਹੋਈ ਹੈ ਪੂਰੀ, ਤਾਂ ਕਿ ਕੋਈ ਇਹੋ ਜਿਹਾ ਮਾਹੌਲ ਨਾ ਹੋਵੇ ਜਿਸ ਦੇ ਨਾਲ ਜਨਤਾ ਦਾ ਨੁਕਸਾਨ ਹੋਵੇ। ਪ੍ਰਸ਼ਾਸਨ ਵੱਲੋਂ ਪੂਰੀ ਘੇਰਾਬੰਦੀ ਕੀਤੀ ਗਈ ਹੈ, ਫੋਰਸ ਲੱਗੀ ਹੋਈ ਹੈ ਪੂਰੀ, ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਹੋ ਸਕੇ। ਪੂਰੀ ਪੁਲਿਸ ਫੋਰਸ ਫੋਰਸ ਲਾਈ ਹੋਈ ਹੈ ਪ੍ਰਸ਼ਾਸਨ ਵੱਲੋਂ। ਪੂਰੇ ਏਰੀਏ ਨੂੰ ਸੀਲ ਕੀਤਾ ਹੋਇਆ ਹੈ।
ਸਿੱਧੇ ਕੰਮ ਹੋਵੇ ਕੋਈ ਨਹੀਂ ਹੁੰਦਾ।
ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਹੋ ਸਕੇ, ਇਸ ਕਰਕੇ ਪੂਰੀ ਘੇਰਾਬੰਦੀ ਕੀਤੀ ਹੋਈ ਹੈ। ਤੇ ਅੱਗੇ ਵੀ ਦਿਖਾਉਂਦੇ ਹਾਂ ਤੁਹਾਨੂੰ। ਜਥੇਦਾਰ ਬਗੀਚਾ ਸਿੰਘ ਰੱਤਾਗੇੜਾ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸੰਗਤਾਂ ਇਕੱਠੀਆਂ ਹੋਈਆਂ ਨੇ, ਕੀ ਪ੍ਰੋਗਰਾਮ ਹੈ ਜੀ ਅੱਜ?
ਅ, ਸਾਧ ਸੰਗਤ ਜੀ, ਸਮਾਣੇ ਇੱਕ ਜਗ੍ਹਾ ਹੈ ਗੁਰੂ ਘਰ ਦੀ, ਗੁਰਦੁਆਰਾ ਸਿੰਘ ਸਭਾ ਦੀ। ਉਹਦੇ ਉੱਤੇ ਕੁਝ ਲੋਕਾਂ ਨੇ ਧੱਕੇ ਨਾਲ ਕਬਜ਼ਾ ਕਰਕੇ ਉੱਥੇ ਦੁਕਾਨਾਂ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਕੁਝ ਮਸ- ਉੱਥੇ ਇੱਕ ਬੁਰਜੀਆਂ ਜਿਹੀਆਂ ਬਣਾ ਕੇ ਕਬਜ਼ਾ ਕਰਨ ਦਾ ਇੱਕ ਨੀਅਤ ਦੇ ਨਾਲ ਉੱਥੇ ਮੰਦਿਰ ਜਿਹਾ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਗੁਰੂ ਘਰ ਦੀ ਜਗ੍ਹਾ ਹੈ। ਉਹ ਕਾਫੀ ਚਿਰ ਤੋਂ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਆ ਤੇ ਕਈ ਕ- ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਪ੍ਰਸ਼ਾਸਨ ਨੇ ਕਈ ਵੀ ਸਾਡੇ ਨਾਲ ਨੁਕਸ- ਨੁਕਸਾਨ ਵੀ ਸਾਡਾ ਕੀਤਾ, ਸਾਨੂੰ ਥਾਂ- ਜੇਲ੍ਹਾਂ ਵੀ ਭੇਜਿਆ, ਪਰ ਸੰਗਤਾਂ ਜਿਹੜੀਆਂ ਨੇ ਪੂਰੇ ਕਾਨੂੰਨ ਦੇ ਅੰਦਰ ਰਹਿ ਕੇ ਆਪਣਾ ਇਨਸਾਫ ਲੈਣ ਵਾਸਤੇ ਜਦੋਜਹਿਦ ਕਰ ਰਹੀਆਂ। ਪਰ ਬਹੁਤ ਸਮਾਂ ਹੋ ਗਿਆ। ਅੱਜ ਜਿਹੜੀ ਸੰਗਤ ਇਕੱਠੀ ਹੋਈ ਆ, ਅੱਜ ਨਿਸ਼ਾਨ ਸਾਹਿਬ ਲਾਇਆ ਜਾਏਗਾ ਉਸ ਜਗ੍ਹਾ ਤੇ। ਸਰਕਾਰ ਨੂੰ ਟਾਈਮ ਬਹੁਤ ਦੇ ਲਿਆ, ਅੱਜ ਲਾਸਟ ਫੈਸਲਾ ਹੈ ਕਿ ਨਿਸ਼ਾਨ ਸਾਹਿਬ ਅੱਜ ਉਹ ਗੁਰੂ ਘ- ਜਿਹੜੀ ਜਗ੍ਹਾ ਸੀ ਅ, ਗੁਰੂ ਘਰ ਦੀ, ਉੱਥੇ ਲਾਇਆ ਜਾਣਾ।
ਤੇ ਤੁਹਾਡਾ ਜੋ ਦਫ਼ਤਰ ਹੈ ਇੱਥੇ ਸਮਾਣੇ, ਉਹਦਾ ਨੁਕਸਾਨ ਪੁਲਿਸ ਨੇ ਕੀਤਾ ਸੀ, ਉਹਦੀ ਭਰਪਾਈ ਹੋਈ ਹੈ ਜੀ?
ਬਿਲਕੁਲ ਨਹੀਂ, ਇਹ ਗੱਲਾਂ ਹੀ ਕੀਤੀਆਂ ਉਦੋਂ ਇਹਨਾਂ ਨੇ ਵੀ ਅਸੀਂ ਭਰਪਾਈ ਕਰਾ ਦਾਂਗੇ, ਸਮਾਨ ਸਾਰਾ ਵਾਪਸ ਕਰਾਂਗੇ। ਨਾ ਤੇ ਇਹਨਾਂ ਕੋਲ ਭਰਪਾਈ ਕੀਤੀ, ਨਾ ਹੀ ਸਮਾਨ ਵਾਪਸ ਮੁੜਿਆ। ਹਜੇ ਵੀ ਸਮਾਨ ਇਹਨਾਂ ਦੇ ਕਬਜ਼ੇ 'ਚ ਆ। ਇਹਨਾਂ ਨੇ ਉਦੋਂ ਝੂਠੇ ਲਾਰੇ ਲਾ ਕੇ ਸਾਨੂੰ ਟਾਈਮ ਲੈ ਲਿਆ ਸੀ, ਪਰ ਮੇਰਾ ਹਜੇ ਸਮਾਨ ਤੱਕ ਨਹੀਂ ਮੋੜਿਆ ਤੇ ਨਾ ਹੀ ਕੋਈ ਭਰਪਾਈ ਕੀਤੀ। ਉਹ ਸਾਰਾ ਦਫ਼ਤਰ ਮੈਨੂੰ ਆਪ ਬਣਾਉਣਾ ਪਿਆ ਦੁਬਾਰੇ।
ਤੇ ਤੁਹਾਡੇ ਤੇ ਜੋ ਪਰਚਾ ਪਾਇਆ ਸੀ, ਉਹ ਕੀ ਪਰਚਾ ਪਾਇਆ ਸੀ ਇਹਨਾਂ ਨੇ?
ਪਰਚਾ ਦੇ ਨਾਲ ਸਤਵੰਜਾ ਪਾਇਆ ਸੀ, ਉਹ ਲ- ਲੇਟ ਕਰਤਾ ਸੀ ਇਹਨਾਂ ਨੇ ਤੇ ਉਹ ਸੰਗਤਾਂ ਨੇ ਅ, ਜਾਮ ਲਾਤਾ ਸੀਗਾ, ਇਸ ਕਰਕੇ ਸੰਗਤ ਨੂੰ ਪੁਲਿਸ ਨੂੰ ਕੇਸ ਵਾਪਸ ਲੈਣਾ ਪਿਆ।
ਠੀਕ ਹੈ ਜੀ। ਤੇ ਉਹ ਕਿਹੜੇ ਕਿਹੜੇ ਉਰੇ ਮੁੱਖ ਜੋ ਸੇਵਾਦਾਰ ਨੇ ਉਹ ਪਹੁੰਚੇ ਹੋਏ ਨੇ ਜੀ? ਕਿਹੜੇ ਜਥੇਬੰਦੀ?
ਸਾਰੇ ਨੇ, ਜਿੰਨੀ ਸੰਗਤ ਆਈ ਸਾਰੇ ਮੁੱਖ ਨੇ ਜੀ।
ਠੀਕ ਹੈ ਜੀ।
ਸਾਰੇ ਮੁੱਖ ਮੁੱਖ ਪਹੁੰਚੇ ਆ।
ਧੰਨਵਾਦ ਜੀ।
ਵਾਹਿ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।